ਲੰਘੇ ਦਿਨੀਂ ਬਠਿੰਡੇ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦੀ ਇੱਕ ਮੁਲਾਕਾਤ ਹੁੰਦੀ ਹੈ ਡੇਰਾ ਮੁਖੀ, ਡੇਰਾ ਰਾਧਾ ਸੁਆਮੀ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਣਾਂ ਦੇ ਨਾਲ, ਔਰ ਉਸ ਮੁਲਾਕਾਤ ਤੋਂ ਬਾਅਦ ਬਹੁਤ ਸਾਰੀਆਂ ਚਰਚਾਵਾਂ ਅਚਾਨਕ ਸ਼ੁਰੂ ਹੋ ਗਈਆਂ ਕਿ ਆਖਿਰਕਾਰ ਇਹ ਮੁਲਾਕਾਤ ਕਿਉਂ ਹੋਈ ਹੈ, ਔਰ ਇਹੋ ਜਿਹੇ ਕਰੂਸ਼ੀਅਲ ਸਮੇਂ ਦੇ ਉੱਤੇ ਜਿੱਥੇ ਇੱਕ ਪਾਸੇ ਗਿਆਨੀ ਹਰਪ੍ਰੀਤ ਸਿੰਘ ਆਲਰੇਡੀ ਵਿਵਾਦ ਦੇ ਵਿੱਚ ਫਸੇ ਹੋਏ ਨੇ, ਉਲਝੇ ਹੋਏ ਨੇ, ਔਰ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਅਸਤਿਤਵ ਦੇ ਉੱਤੇ ਸਵਾਲ ਖੜੇ ਹੋ ਰਹੇ ਆ। ਇਹਦੇ ਦਰਮਿਆਨ ਇਹ ਵੀ ਹੁਣ ਕਿਹਾ ਜਾ ਰਿਹਾ, ਵਿਚਾਰਿਆ ਜਾ ਰਿਹਾ ਕਿ ਜਦੋਂ ਉਹ ਮੁਲਾਕਾਤ ਹੋਈ ਸੀ ਬਠਿੰਡਾ ਦੇ ਆਦਰਸ਼ ਨਗਰ ਸਥਿਤ, ਜਦੋਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਪਹੁੰਚਦੇ ਨੇ ਤੇ ਉੱਥੇ BJP ਦੇ ਕੁਝ ਲੀਡਰ ਵੀ ਮੌਜੂਦ ਹੁੰਦੇ ਨੇ। ਹੁਣ ਸਵਾਲ ਇਹ ਖੜਾ ਹੋਣ ਲੱਗ ਗਿਆ ਕਿ ਕੀ ਇਹ ਮੁਲਾਕਾਤ ਸਪੈਸੀਫਿਕਲੀ BJP ਓਰੀਐਂਟਡ ਮੁਲਾਕਾਤ ਸੀ ਜਾਂ ਫਿਰ ਇਹ ਦੋ ਬੁੱਧੀਜੀਵੀਆਂ ਦੇ ਵਿੱਚ ਦੀ ਆਪਸੀ ਮੁਲਾਕਾਤ ਸੀ, ਵਿਚਾਰ ਵਟਾਂਦਰੇ ਦੀ ਮੁਲਾਕਾਤ ਸੀ। ਹੁਣ ਤੱਕ ਤਾਂ ਇਹੀ ਪ੍ਰਚਾਰਿਆ ਜਾ ਰਿਹਾ ਕਿ ਇਸ ਮੁਲਾਕਾਤ ਦੇ ਵਿੱਚ ਵਿਚਾਰ ਵਟਾਂਦਰੇ ਹੋਏ ਨੇ, ਇਸ ਮੁਲਾਕਾਤ ਦੇ ਵਿੱਚ ਸੁਭਾਵਿਕ ਤੌਰ ਦੇ ਉੱਤੇ ਇੱਕ ਮੇਲ ਮਿਲਾਪ ਹੋਇਆ। ਪਰ ਦੂਜੇ ਪਾਸੇ ਇੱਕ ਇਹਦਾ ਪੱਖ ਇਹ ਵੀ ਹੈ ਕਿ ਜਦੋਂ ਦੋ ਵੱਡੀਆਂ ਸ਼ਖਸੀਅਤਾਂ ਮਿਲਦੀਆਂ ਨੇ ਤਾਂ ਉਸ ਨੂੰ ਆਮ ਕਰਕੇ ਪ੍ਰਚਾਰਨਾ ਇਹ ਵਾਜਬ ਨਹੀਂ ਹੋ ਸਕਦਾ। ਇਸ ਵਾਸਤੇ ਇਹ ਜ਼ਰੂਰ ਹੁਣ ਪ੍ਰਚਾਰਿਆ ਜਾ ਰਿਹਾ ਜਾਂ ਸਮਝਿਆ ਜਾ ਰਿਹਾ, ਵਿਚਾਰਿਆ ਜਾ ਰਿਹਾ ਕਿ ਇਸ ਮੁਲਾਕਾਤ ਦੇ ਵਿੱਚ ਸਿਆਸੀ ਰੰਗਤ ਜਿਹੜੀ ਹੈ ਉਹ ਕਿਤੇ ਨਾ ਕਿਤੇ ਹੋ ਸਕਦੀ ਹੈ। ਹੁਣ ਇੱਥੇ BJP ਦੇ ਲੀਡਰਾਂ ਦਾ ਹੋਣਾ ਜਾਂ ਦੱਸਿਆ ਜਾਣਾ ਇਹ ਆਪਣੇ ਆਪ ਦੇ ਵਿੱਚ ਹੁਣ ਇੱਕ ਵਿਚਾਰ, ਇੱਕ ਵੱਖਰੀ ਤਕਰੀਰ ਇਗਨਾਈਟ ਕਰਦਾ, ਜਿਹੜੀ ਇਹ ਕਹਿੰਦੀ ਹੈ ਕਿ ਹੋ ਸਕਦਾ ਕਿ BJP ਦੇ ਨਾਲ ਤਾਰਾਂ ਖੜਕਣੀਆਂ ਸ਼ੁਰੂ ਹੋ ਗਈਆਂ ਹੋਣ। ਹੁਣ ਇੱਥੇ ਆ ਕੇ ਇੱਕ ਸਵਾਲ ਖੜਾ ਹੋ ਜਾਂਦਾ ਕਿ ਕੀ ਗਿਆਨੀ ਹਰਪ੍ਰੀਤ ਸਿੰਘ BJP ਦੇ ਵਿੱਚ ਜਾ ਸਕਦੇ ਨੇ, BJP ਬਾਰੇ ਵਿਚਾਰ ਰਹੇ ਨੇ? ਹੁਣ ਇੱਥੇ ਆ ਕੇ ਸਵਾਲ ਖੜਾ ਹੋਣਾ ਵਾਜਬ ਤਾਂ ਕਿਹਾ ਜਾ ਰਿਹਾ ਕਿਉਂਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਔਰ ਜਾਂ ਗੱਲ ਕਰੀਏ ਡੇਰਾ ਰਾਧਾ ਸੁਆਮੀ ਦੀ, ਤਾਂ BJP ਦੇ ਨਾਲ ਖਾਸੀ ਨੇੜਤਾ ਜਿਹੜੀ ਹੈ ਉਹ ਦੱਸੀ ਜਾਂਦੀ ਰਹੀ ਹੈ ਹੁਣ ਤੱਕ। ਹਾਲਾਂਕਿ ਉਹ ਨੇੜਤਾ ਤਾਂ ਖੈਰ ਅਕਾਲੀ ਦਲ ਦੇ ਨਾਲ ਵੀ ਰਹੀ ਹੈ, ਇਹਦੇ ਵਿੱਚ ਕੋਈ ਵੱਡੀ ਗੱਲ ਨਹੀਂ ਹੈ। ਅਕਾਲੀ ਦਲ ਦੇ ਬਹੁਤ ਸਾਰੇ ਲੀਡਰ ਨੇ ਜਿਹੜੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਨਾਲ ਨੇੜਤਾ ਰੱਖਦੇ ਨੇ ਜਾਂ ਉਹਨਾਂ ਦੇ ਨਾਲ ਮਿਲਦੇ ਗਿਲਦੇ ਰਹੇ ਨੇ। ਉਹਨਾਂ ਦੇ ਵਿੱਚੋਂ ਰੱਖੜਾ ਜਿਹੜੇ ਨੇ ਉਹ ਇੱਕ ਵੱਡੀ ਸ਼ਖਸੀਅਤ ਨੇ ਔਰ ਖਾਸ ਤੌਰ ਦੇ ਉੱਤੇ ਨੇੜਤਾ ਰੱਖਦੇ ਨੇ, ਔਰ ਬਾਕੀ ਲੀਡਰ ਵੀ ਜਿਨ੍ਹਾਂ ਦੇ ਵਿੱਚੋਂ ਸੁਖਬੀਰ ਸਿੰਘ ਬਾਦਲ ਦਾ ਨਾਮ ਵੀ ਕਈ ਵਾਰ ਆਉਂਦਾ ਰਿਹਾ, ਬਿਕਰਮ ਸਿੰਘ ਮਜੀਠੀਆ ਦੇ ਨਾਲ ਤਸਵੀਰਾਂ ਨੇ, ਬਾਕੀ ਲੀਡਰ ਵੀ ਹੈਗੇ ਨੇ। ਪਰ ਤਾਂ ਵੀ ਜੋ ਪਰਿਸਥਿਤੀਆਂ ਬਣੀਆਂ ਹੋਈਆਂ ਨੇ ਔਰ ਖਾਸ ਤੌਰ ਦੇ ਉੱਤੇ ਗਿਆਨੀ ਹਰਪ੍ਰੀਤ ਸਿੰਘ ਦੇ ਮੁਤਾਲਕ ਇਹ ਹੁਣ ਵਿਚਾਰਿਆ ਜਾ ਰਿਹਾ ਜਾਂ ਪ੍ਰਚਾਰਿਆ ਜਾ ਰਿਹਾ ਕਿ ਹੋ ਸਕਦਾ ਹੈ ਕਿ ਹੁਣ ਇੱਕ ਵੇ ਆਊਟ ਸ਼ਾਇਦ ਜਥੇਦਾਰ ਸਾਹਿਬ ਲੱਭਦੇ ਪਏ ਹੋਣ, ਕਿਉਂਕਿ ਹੋ ਸਕਦਾ ਹੈ ਕਿ ਉਹਨਾਂ ਦੇ ਮੁਸੀਬਤਾਂ ਦੇ ਬੱਦਲ ਹੋਰ ਘਣੇ ਹੋਣ, ਹੋ ਸਕਦਾ ਹੈ ਕਿ ਉਹਨਾਂ ਦੀਆਂ ਮੁਸੀਬਤਾਂ ਹੋਰ ਵੱਧਦੀਆਂ ਨਜ਼ਰ ਆਉਣ, ਤੇ ਇਸ ਵਾਸਤੇ ਹੋ ਸਕਦਾ ਕਿ ਸਿੰਘ ਸਾਹਿਬ ਕੋਈ ਵੱਖਰਾ ਰਾਹ ਲੱਭ ਰਹੇ ਹੋਣ, ਤਲਾਸ਼ਦੇ ਹੋਣ। ਖੈਰ, ਇਨ ਬਿਨ ਇਸ ਨੈਰੇਟਿਵ ਨੂੰ ਅਪਣਾਉਣਾ, ਮੰਨਣਾ ਇਹ ਵਾਜਬ ਨਹੀਂ ਹੋਵੇਗਾ। ਫਿਲਹਾਲ ਬਾਕੀਆਂ ਵਾਂਗ ਇਹ ਵੀ ਇੱਕ ਨੈਰੇਟਿਵ ਸਾਹਮਣੇ ਆਇਆ, ਉੱਭਰ ਕੇ ਆਇਆ, ਵੇਖਣਾ ਹੋਵੇਗਾ ਕਿ ਅਸਲ ਗੱਲ ਕੀ ਹੈ ਔਰ ਹੁੰਦਾ ਕੀ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ Oneindia Punjabi ਤੇ।